ਸਾਰੇ ਹੀ ਪਿਆਰੇ ਦੋਸਤਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਇੱਕ ਨਵੀਂ ਕਹਾਣੀ। ਦੋਸਤੋ, ਭਾਬੀ ਭਾਬੀ ਮਾਂ ਕਿੱਥੇ ਹੈ? ਮੈਂ ਸਾਰੇ ਘਰ ਦੇ ਵਿੱਚ ਲੱਭ ਲਿਆ ਹੈ, ਮੈਨੂੰ ਕਿਤੇ ਵੀ ਦਿਖਾਈ ਨਹੀਂ ਦੇ ਰਹੇ। ਤੁਸੀਂ ਜਾਣਦੇ ਹੋ ਨਾ ਵੀਰਾ ਤੇ ਭਾਬੀ ਕਿੱਥੇ ਗਏ ਨੇ? ਕਿਉਂਕਿ ਅੱਜ ਤਾਂ ਵੀਰੇ ਦੇ ਆਫਿਸ ਦੀ ਛੁੱਟੀ ਹੈ, ਫਿਰ ਵੀ ਘਰ ਦੇ ਵਿੱਚ ਨਹੀਂ ਦਿਖਾਈ ਦੇ ਰਹੇ। ਤੇਰਾ ਭਰਾ, ਤੇਰੀ ਮਾਂ, ਤੂੰ ਜਾਣ ਕਿੱਥੇ ਗਏ ਹੋਣਗੇ। ਤੂੰ ਤਾਂ ਇਸ ਤਰ੍ਹਾਂ ਪੁੱਛ ਰਹੀ ਆ ਜਿਵੇਂ ਮੈਂ ਤੇਰੀ ਚੌਕੀਦਾਰ ਹੋਵਾਂ। ਮੈਨੂੰ ਤੇਰੇ ਸਵਾਲਾਂ ਦਾ ਜਵਾਬ ਦੇਣ ਦੇ ਲਈ ਇਲਾਵਾ ਕੋਈ ਹੋਰ ਕੰਮ ਨਹੀਂ ਹੈ। ਮੈਨੂੰ ਨਹੀਂ ਪਤਾ ਉਹ ਲੋਕ ਕਿੱਥੇ ਗਏ ਨੇ ਤੇ ਤੂੰ ਮੇਰਾ ਜ਼ਿਆਦਾ ਦਿਮਾਗ ਨਾ ਖਾ, ਮੈਨੂੰ ਆਪਣਾ ਕੰਮ ਕਰਨ ਦੇ। ਤੇ ਹਾਂ, ਸਵੇਰ ਦੇ ਸਾਰੇ ਨਾਸ਼ਤੇ ਦੇ ਸਾਰੇ ਭਾਂਡੇ ਸਿੰਕ ਦੇ ਵਿੱਚ ਪਏ ਨੇ, ਉਹਨਾਂ ਨੂੰ ਛੇਤੀ ਛੇਤੀ ਧੋ ਕੇ ਰੱਖ ਦੇ। ਇੰਨਾ ਕਹਿ ਕੇ ਸੋਨੇ ਸੋਨੀ ਭਾਬੀ ਹਰਪ੍ਰੀਤ ਨਹਾਉਣ ਦੇ ਲਈ ਬਾਥਰੂਮ ਵਿੱਚ ਚਲੀ ਗਈ। ਉਸਨੇ ਸੋਨੀ ਨੂੰ ਇਹ ਵੀ ਨਹੀਂ ਪੁੱਛਿਆ ਕਿ ਤੂੰ ਕਾਲਜ ਗਈ ਸੀ, ਉੱਥੇ ਕੀ ਹੋਇਆ ਤੇ ਇੰਨੀ ਛੇਤੀ ਘਰੇ ਕਿਵੇਂ ਆ ਗਈ। ਦਰਅਸਲ ਉਸ ਦਿਨ ਸੋਨੀ ਦੇ ਬੀਐਡ ਦਾ ਫਾਈਨਲ ਦਾ ਰਿਜ਼ਲਟ ਆਇਆ ਸੀ, ਜਿਸ ਵਿੱਚ ਉਹ ਆਪਣੇ ਕਾਲਜ ਦੇ ਵਿੱਚ ਟੌਪ ਕੀਤਾ ਸੀ। ਉਸ ਨੂੰ ਇਨਾਮ ਦਿੱਤਾ ਗਿਆ ਤੇ ਕਾਲਜ ਦੇ ਵੱਲੋਂ ਇੱਕ ਲੱਖ ਇੱਕੀ ਹਜ਼ਾਰ ਰੁਪਏ ਦਾ ਇਨਾਮ ਜਿਹੜਾ ਦਿੱਤਾ ਗਿਆ। ਸੋ ਹਰ ਸਾਲ ਟੌਪਰ ਵਿਦਿਆਰਥੀਆਂ ਨੂੰ ਦਿੱਤਾ ਜਾਂਦਾ ਸੀ। ਉਹ ਹੀ ਖੁਸ਼ਖਬਰੀ ਸੋਨੀ ਆਪਣੀ ਮਾਂ ਤੇ ਭਰਾ ਨੂੰ ਸੁਣਾਉਣਾ ਚਾਹੁੰਦੀ ਸੀ। ਉਹ ਆਪਣੀ ਭਾਬੀ ਨੂੰ ਵੀ ਸੁਣਾਉਂਦੀ, ਪਰ ਉਸਦੀ ਭਾਬੀ ਉਸਦੇ ਨਾਲ ਕਦੇ ਵੀ ਸਿੱਧੇ ਮੂੰਹ ਗੱਲ ਨਹੀਂ ਸੀ ਕਰਦੀ। ਇਸੇ ਲਈ ਉਹ ਜਾ ਕੇ ਵੀ ਆਪਣੀ ਭਾਬੀ ਨਾਲ ਆਪਣੀ ਖੁਸ਼ੀ ਜਾਂ ਗਮ ਵੰਡ ਨਹੀਂ ਸਕਦੀ ਸੀ, ਕਿਉਂਕਿ ਸੋਨੀ ਭਾਬੀ ਦੀ ਹਰਪ੍ਰੀਤ ਘੱਟ ਪੜ੍ਹੀ ਲਿਖੀ ਸੀ। ਇਸ ਦੇ ਲਈ ਉਹ ਸੋਨੀ ਦੀ ਪੜ੍ਹਾਈ ਤੋਂ ਸੜਦੀ ਸੀ, ਕਿਉਂਕਿ ਉਸਦੇ ਆਂਢ ਗੁਆਂਢ ਦੀ ਕੋਈ ਨਾ ਕੋਈ ਔਰਤ ਉਸਦੇ ਘਰ ਦੇ ਵਿੱਚ ਆ ਕੇ ਅਣਜਾਣੇ ਵਿੱਚ ਹੀ ਸੋਨੀ ਦੀ ਪੜ੍ਹਾਈ ਨੂੰ ਲੈ ਕੇ ਉਸ ਦੀਆਂ ਤਾਰੀਫਾਂ ਦੇ ਪੁੱਲ ਬੰਨ੍ਹ ਦਿੰਦੇ ਸੀ, ਜੋ ਹਰਪ੍ਰੀਤ ਨੂੰ ਬਿਲਕੁਲ ਵੀ ਚੰਗਾ ਨਹੀਂ ਲੱਗਦਾ ਸੀ। ਸੋਨੀ ਸਿਰਫ ਵੀਹ ਸਾਲ ਦੀ ਹੋਈ ਸੀ ਕਿ ਹਰਪ੍ਰੀਤ ਆਪਣੇ ਪਤੀ ਦੇ ਕੰਨ ਭਰਨ ਲੱਗੀ ਸੀ ਕਿ ਸਾਨੂੰ ਹੁਣ ਸੋਨੀ ਦੇ ਦੇ ਹੱਥ ਪੀਲੇ ਕਰ ਦੇਣੇ ਚਾਹੀਦੇ ਨੇ, ਕਿਉਂਕਿ ਕੁੜੀਆਂ ਜਿਵੇਂ ਜਿਵੇਂ ਵੱਡੀਆਂ ਹੁੰਦੀਆਂ ਜਾਂਦੀਆਂ ਨੇ, ਕੁਝ ਨਾ ਕੁਝ ਗਲਤ ਕਰਨ ਲੱਗਦੀਆਂ ਨੇ। ਜੇ ਆਪਾਂ ਬਦਨਾਮੀ ਤੋਂ ਬਚਣਾ ਹੈ ਤਾਂ ਸੋਨੀ ਦਾ ਵਿਆਹ ਛੇਤੀ ਤੋਂ ਛੇਤੀ ਕਰ ਦੇਣਾ ਚਾਹੀਦਾ ਹੈ, ਕਿਉਂਕਿ ਹਰਪ੍ਰੀਤ ਚਾਹੁੰਦੀ ਸੀ ਕਿ ਸੋਨੀ ਕਦੇ ਭਵਿੱਖ ਦੇ ਵਿੱਚ ਉਹਨਾਂ ਤੋਂ ਬਿਹਤਰ ਜ਼ਿੰਦਗੀ ਨਾ ਜੀਵੇ। ਉਹ ਚਾਹੁੰਦੀ ਸੀ ਕਿ ਸੋਨੀ ਹਮੇਸ਼ਾ ਗਰੀਬ ਤੇ ਭਿਖਾਰਨ ਦੇ ਵਾਂਗੂ ਜੀਵਨ ਜੀਵੇ, ਹਮੇਸ਼ਾ ਦੂਜਿਆਂ ਦੇ ਟੁਕੜਿਆਂ ਉੱਤੇ ਰਹੇ। ਸੋਨੀ ਚਾਹੁੰਦੀ ਸੀ ਕਿ ਉਹ ਪੜ੍ਹ ਲਿਖ ਕੇ ਖੁਦ ਪੈਰਾਂ ਦੇ ਉੱਤੇ ਖੜੀ ਹੋ ਜਾਵੇ ਤੇ ਆਤਮ ਸਨਮਾਨ ਨਾਲ ਰੋਟੀ ਖਾਵੇ।
ਉਸ ਨੂੰ ਦੂਜਿਆਂ ਦੇ ਅੱਗੇ ਹੱਥ ਫੈਲਾਉਣਾ ਚੰਗਾ ਨਹੀਂ ਲੱਗਦਾ ਸੀ। ਇੱਕ ਦਿਨ ਸੋਨੀ ਦੇ ਭਰਾ ਨੇ ਆਪਣੀ ਮਾਂ ਅਮਰਜੀਤ ਕੌਰ ਨੂੰ ਕਿਹਾ ਕਿ ਮੰਮੀ, ਹੁਣ ਸੋਨੀ ਦੀ ਪੜ੍ਹਾਈ ਵੀ ਪੂਰੀ ਹੋ ਚੁੱਕੀ ਹੈ, ਜਵਾਨ ਕੁੜੀ ਨੂੰ ਕਿੰਨੇ ਦਿਨ ਘਰ ਤੱਕ ਵਿੱਚ ਬਿਠਾ ਕੇ ਰੱਖਾਂਗੇ? ਕੋਈ ਉੱਚ ਨੀਚ ਹੋ ਗਈ ਤਾਂ ਉਸ ਦਾ ਜ਼ਿੰਮੇਦਾਰ ਕੌਣ ਹੋਵੇਗਾ? ਇਸ ਦੇ ਲਈ ਮੇਰੀ ਗੱਲ ਮੰਨੋ, ਹਰਪ੍ਰੀਤ ਨੇ ਇੱਕ ਮੁੰਡਾ ਦੇਖਿਆ, ਉਹ ਬੇਸ਼ੱਕ ਘੱਟ ਪੜ੍ਹਿਆ ਲਿਖਿਆ ਹੈ, ਪਰ ਸੋਨੀ ਨਾਲ ਵਿਆਹ ਕਰਾਉਣ ਦੇ ਲਈ ਉਹ ਤਿਆਰ ਹੈ ਨੇ। ਦਾਜ ਦੇ ਵਿੱਚ ਉਹਨਾਂ ਨੂੰ ਕੁਝ ਨਹੀਂ ਚਾਹੀਦਾ। ਤੁਸੀਂ ਤਾਂ ਜਾਣਦੇ ਹੋ ਕਿ ਦੂਜੀ ਜਗ੍ਹਾ ਵਿਆਹ ਕਰਾਂਗੇ ਤਾਂ ਮੁੰਡੇ ਵਾਲੇ ਦਾਜ ਵਿੱਚ ਮੋਟੀ ਰਕਮ ਮੰਗਣਗੇ ਤੇ ਅਸੀਂ ਤਾਂ ਇੰਨਾ ਦੇ ਨਹੀਂ ਦੇ ਸਕਦੇ, ਕਿਉਂਕਿ ਤੁਸੀਂ ਤਾਂ ਤੁਹਾਡੀ ਨੂੰਹ ਦੀ ਆਦਤ ਜਾਣਦੇ ਹੀ ਹੋ। ਇਸ ਦੇ ਲਈ ਮੈਂ ਚਾਹੁੰਦਾ ਹਾਂ ਕਿ ਸੋਨੀ ਦਾ ਵਿਆਹ ਛੇਤੀ ਤੋਂ ਛੇਤੀ ਹੋ ਸਕੇ। ਵਿਆਹ ਦੇ ਲਈ ਮਨਾ ਮਨਾ ਲਓ ਉਸ ਨੂੰ। ਇਹ ਕਹਿ ਕੇ ਮੰਮੀ ਦੀ ਗੱਲ ਸੁਣੇ ਬਿਨਾਂ ਹੀ ਅਮਰਜੀਤ ਦਾ ਬੇਟਾ ਰਣਜੀਤ ਉੱਥੋਂ ਚਲਾ ਗਿਆ। ਜਦੋਂ ਅਮਰਜੀਤ ਨੇ ਉਹ ਸਾਰੀਆਂ ਗੱਲਾਂ ਆਪਣੀ ਧੀ ਸੋਨੀ ਨੂੰ ਦੱਸੀਆਂ ਤਾਂ ਸੋਨੀ ਦੀਆਂ ਅੱਖਾਂ ਭਰ ਆਈਆਂ ਤੇ ਉਹ ਬੋਲੀ, ਮੰਮੀ ਤੁਸੀਂ ਵੀਰੇ ਨੂੰ ਸਮਝਾਓ ਨਾ, ਮੈਂ ਅਜੇ ਵਿਆਹ ਨਹੀਂ ਕਰਾਉਣਾ, ਮੈਂ ਤਾਂ ਆਪਣੇ ਪੈਰਾਂ ਉੱਤੇ ਖੜੀ ਹੋਣਾ ਹੈ। ਕਾਸ਼ ਮੇਰੇ ਪਾਪਾ ਜਿੰਦਾ ਹੁੰਦੇ ਤਾਂ ਅੱਜ ਮੈਂ ਆਪਣੇ ਭਰਾ ਤੇ ਭਾਬੀ ਉੱਤੇ ਬੋਝ ਨਾ ਬਣਦੀ, ਕਮ ਸੇ ਕਮ ਮੈਂ ਕੁਝ ਕਰਨ ਦਾ ਇੱਕ ਮੌਕਾ ਤਾਂ ਮਿਲਦਾ। ਪਲੀਜ਼ ਮੰਮੀ, ਸੋਨੀ ਆਪਣੀ ਮਾਂ ਅਮਰਜੀਤ ਨੂੰ ਕਹਿੰਦੀ ਹੈ। ਅਮਰਜੀਤ ਬੋਲੀ, ਪੁੱਤ ਹੁਣ ਮੈਂ ਕੀ ਕਰ ਸਕਦੀ ਹਾਂ, ਕਿਸਮਤ ਦੇ ਅੱਗੇ ਕਿਸ ਦਾ ਜ਼ੋਰ ਨਹੀਂ ਚੱਲਦਾ। ਮੈਂ ਵੀ ਤਾਂ ਤੇਰੇ ਭਰਾ ਉੱਤੇ ਹੀ ਨਿਰਭਰ ਹਾਂ, ਤਾਂ ਮੈਂ ਕੀ ਕਹਾਂ। ਤੇ ਤੇ ਵੈਸੇ ਵੀ ਜਵਾਨ ਨਨਾਣ ਤੇ ਬੁੱਢੀ ਮਾਂ ਭਰਾ ਭਰਜਾਈ ਦੇ ਕਲੇਜੇ ਵਿੱਚ ਕਿੱਲ ਦੀ ਤਰ੍ਹਾਂ ਚੁੱਭਦੇ ਨੇ। ਉਹਨਾਂ ਨੂੰ ਤਾਂ ਲੱਗਦਾ ਹੋਵੇਗਾ ਕਿ ਬਸ ਛੇਤੀ ਤੋਂ ਛੇਤੀ ਇਹਨਾਂ ਦੋਨਾਂ ਤੋਂ ਛੁਟਕਾਰਾ ਮਿਲ ਜਾਵੇ। ਅਜੇ ਮੈਂ ਤਾਂ ਮਰ ਨਹੀਂ ਰਹੀ ਤਾਂ ਉਹ ਲੋਕ ਤੇਰੇ ਵਿਆਹ ਕਰਕੇ ਤੇਰੇ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਨੇ। ਸੋਨੀ ਬੋਲੀ ਕਿ ਮੇਰੀ ਜ਼ਿੰਦਗੀ ਦੇ ਦੋ ਸਾਲ ਵੀ ਮੈਨੂੰ ਨਹੀਂ ਮਿਲ ਸਕਦੇ। ਮੈਂ ਵੀਰਾ ਭਾਬੀ ਕਦੇ ਮੇਰੀ ਪੜ੍ਹਾਈ ਦੇ ਬਾਰੇ ਵਿੱਚ ਨਹੀਂ ਸੋਚਦੇ, ਬਸ ਇਹ ਦੋਨੇ ਬਗਾਨਿਆਂ ਦੇ ਵਾਂਗੂ ਹੀ ਪੁੱਛਦੇ ਰਹਿੰਦੇ ਨੇ ਕਿ ਵਿਆਹ ਦੇ ਲਈ ਕਿਹੋ ਜਿਹਾ ਮੁੰਡਾ ਲੱਭ ਦਵਾਂ। ਇਹ ਕੀ ਗੱਲ ਹੋਈ? ਮੈਂ ਅਜੇ ਵਿਆਹ ਨਹੀਂ ਕਰਨਾ ਚਾਹੁੰਦੀ। ਇੰਨਾ ਕਹਿੰਦੇ ਕਹਿੰਦੇ ਸੋਨੀ ਰੋਣ ਲੱਗੀ ਤਾਂ ਉਸਦੀ ਭਾਬੀ ਹਰਪ੍ਰੀਤ ਉੱਥੇ ਆਈ ਤੇ ਬੋਲੀ, ਇਸ ਮਹਾਰਾਣੀ ਦੇ ਸੁਪਨੇ ਤਾਂ ਦੇਖੋ ਕਿੰਨੇ ਵੱਡੇ ਵੱਡੇ ਨੇ। ਪਹਿਲਾਂ ਨੌਕਰਾਨੀ ਕਰੂਗੀ, ਨੌਕਰੀ ਕਰੂਗੀ, ਫਿਰ ਦੋ ਤਿੰਨ ਸਾਲ ਬਾਅਦ ਵਿਆਹ ਕਰਵਾਵੇਗੀ। ਹੁਣ ਬੁੱਢੀ ਹੋ ਕੇ ਵਿਆਹ ਕਰਵਾਉਣਾ ਹੈ, ਸਮਾਜ ਵਾਲੇ ਸਾਡਾ ਜੀਣਾ ਹਰਾਮ ਕਰ ਦੇਣਗੇ। ਪਰ ਇਹਨੂੰ ਕੀ ਹੈ, ਇਹਨੂੰ ਤਾਂ ਸਾਡੀ ਕੋਈ ਪਰਵਾਹ ਹੀ ਨਹੀਂ। ਧੀ ਦੀ ਉਮਰ ਨਿਕਲਦੀ ਜਾ ਰਹੀ ਹੈ ਤੇ ਉਹਨਾਂ ਨੂੰ ਘਰ ਦੇ ਵਿੱਚ ਬਿਠਾਉਣ ਦੇ ਸੁਪਨੇ ਦੇਖਣ ਵਿੱਚ ਮੰਮੀ ਵੀ ਆਪਣਾ ਸਾਥ ਦੇ ਰਹੇ ਨੇ। ਹੁਣ ਸੋਨੀ ਨੌਕਰੀ ਕੋਈ ਇਸ ਤਰ੍ਹਾਂ ਸੜਕ ਤੇ ਨਹੀਂ ਪਈ ਹੋਈ ਮਿਲਦੀ, ਤੇ ਜੇ ਤੇਰੀ ਜ਼ਿਆਦਾ ਉਮਰ ਹੋ ਜਾਵੇਗੀ ਤਾਂ ਮੁੰਡਾ ਵੀ ਨਹੀਂ ਮਿਲੂਗਾ। ਤੇ ਤੁਸੀਂ ਮੰਮੀ ਜੀ ਆਪਣੀ ਧੀ ਨੂੰ ਸਮਝਾਉਣ ਦੀ ਬਜਾਏ ਉਹਦਾ ਸਾਥ ਦੇ ਰਹੇ ਹੋ। ਆਪਣੀ ਸੱਸ ਅਮਰਜੀਤ ਕੌਰ ਦੀ ਗੱਲ ਸੁਣੇ ਬਿਨਾਂ ਹੀ ਹਰਪ੍ਰੀਤ ਆਪਣੇ ਪਤੀ ਰਣਜੀਤ ਨੂੰ ਬੋਲੀ, ਸੁਣੋ ਜੀ, ਦੋ ਤਿੰਨ ਮਹੀਨੇ ਵਿੱਚ ਛੇਤੀ ਤੋਂ ਛੇਤੀ ਮੈਂ ਜੋ ਕਿਹਾ ਸੀ ਉਹ ਮੁੰਡਾ ਦੇਖ ਕੇ ਇਸ ਦਾ ਵਿਆਹ ਕਰ ਦਿਓ ਤਾਂ ਕਿ ਸਾਡੇ ਸਿਰ ਦੇ ਉੱਤੋਂ ਬੋਝ ਲੱਥ ਜਾਵੇ। ਅੱਗੇ ਆਪਣੀ ਜ਼ਿੰਦਗੀ ਵਿੱਚ ਬਹੁਤ ਕੁਝ ਹੈ, ਕਦੋਂ ਤੱਕ ਭੈਣ ਨੂੰ ਘਰ ਵਿੱਚ ਬਿਠਾ ਕੇ ਰੱਖਾਂਗੇ? ਵੈਸੇ ਵੀ ਤੁਹਾਡੀ ਮਾਂ ਵੀ ਕਿਸੇ ਤੋਂ ਬੋਝ ਤੋਂ ਘੱਟ ਨਹੀਂ ਹੈ। ਰਣਜੀਤ ਕੁਝ ਨਾ ਬੋਲਿਆ, ਬਸ ਚੁੱਪਚਾਪ ਉਸਨੇ ਹਾਂ ਵਿੱਚ ਧੌਣ ਹਿਲਾ ਦਿੱਤੀ। ਸੋਨੀ ਨੇ ਆਪਣੇ ਭਰਾ ਦੇ ਵੱਲ ਉਮੀਦ ਭਰੀਆਂ ਨਜ਼ਰਾਂ ਦੇ ਨਾਲ ਦੇਖਿਆ ਤਾਂ ਬੋਲੀ, ਵੀਰੇ, ਬਹੁਤ ਮੁਸ਼ਕਲ ਨਾਲ ਮੈਂ ਬੀ ਐਡ ਦੀ ਜਿਹੜੀ ਪੜ੍ਹਾਈ ਪੂਰੀ ਕੀਤੀ ਹੈ। ਇਹ ਡਿਗਰੀ ਆਸਾਨੀ ਨਾਲ ਨਹੀਂ ਮਿਲਦੀ ਵੀਰੇ, ਹੁਣ ਮੈਂ ਨੌਕਰੀ ਕਰਨਾ ਚਾਹੁੰਦੀ ਹਾਂ। ਰਣਜੀਤ ਬੋਲਿਆ, ਸੋਨੀ, ਤੂੰ ਆਪਣੀ ਭਾਬੀ ਦਾ ਫੈਸਲਾ ਸੁਣ ਲਿਆ ਨਾ? ਤੇ ਵੈਸੇ ਵੀ ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਸੀ। ਹੁਣ ਚੰਗਾ ਮੁੰਡਾ ਮਿਲਣਾ ਇੰਨਾ ਮੁਸ਼ਕਲ ਹੈ ਤੇ ਜੇ ਮਿਲ ਵੀ ਜਾਵੇ ਤਾਂ ਉਹ ਦਾਜ ਬਹੁਤ ਮੰਗਦੇ ਨੇ। ਹੁਣ ਜੋ ਵੀ ਮੁੰਡਾ ਮਿਲੇਗਾ ਉਸ ਨਾਲ ਤੇਰਾ ਵਿਆਹ ਕਰਕੇ ਮੈਂ ਇਸ ਬੋਝ ਤੋਂ ਨਿਪਟਾਰਾ ਚਾਹੁੰਦਾ ਹਾਂ। ਬਸ ਸੋਨੀ ਨੇ ਹੈਰਾਨੀ ਨਾਲ ਆਪਣੇ ਭਰਾ ਵੱਲ ਵੇਖਿਆ ਤੇ ਬੋਲੀ, ਵੀਰੇ, ਤੁਸੀਂ ਤੇ ਭਾਬੀ ਨੂੰ ਮੈਂ ਤਾਂ ਮਾਂ ਤੇ ਬੋਝ ਕਿਉਂ ਲੱਗਦੇ ਹਾਂ? ਸਮਾਂ ਲੰਘਿਆ। ਰਣਜੀਤ ਦੇ ਕਿਸੇ ਦੋਸਤ ਨੇ ਕਿਸੇ ਦੋਸਤ ਨੇ ਉਸਦੀ ਭੈਣ ਦੇ ਲਈ ਇੱਕ ਰਿਸ਼ਤਾ ਦੱਸਿਆ। ਉਸ ਰਿਸ਼ਤੇ ਦੇ ਬਾਰੇ ਵਿੱਚ ਹਰਪ੍ਰੀਤ ਨੇ ਉਸ ਨੂੰ ਦੱਸਿਆ ਤੇ ਰਣਜੀਤ ਨੇ ਆਪਣੀ ਪਤਨੀ ਨਾਲ ਚਰਚਾ ਕੀਤੀ ਤੇ ਬੋਲਿਆ, ਮੈਨੂੰ ਇਹ ਪਰਿਵਾਰ ਕੁਝ ਠੀਕ ਨਹੀਂ ਲੱਗ ਰਿਹਾ। ਹਰਪ੍ਰੀਤ ਬੋਲੀ, ਤੁਸੀਂ ਵੀ ਬੇਕਾਰ ਦੇ ਵਿੱਚ ਚਿੰਤਾ ਕਰ ਰਹੇ ਹੋ। ਕੀ ਹੋਇਆ ਅੱਜ ਮੁੰਡਾ ਜ਼ਿਆਦਾ ਪੜ੍ਹਿਆ ਲਿਖਿਆ ਨਹੀਂ ਹੈ, ਕਮ ਸੇ ਕਮ ਆਪਣੀ ਛੋਟੀ ਜਿਹੀ ਦੁਕਾਨ ਦੇ ਵਿੱਚ ਆਪਣੇ ਘਰ ਦਾ ਖਰਚਾ ਤਾਂ ਚਲਾਉਂਦਾ ਹੈ ਨਾ, ਤੇ ਬਸ ਤੋਂ ਵੱਡੀ ਗੱਲ ਉਹ ਦਾਜ ਨਹੀਂ ਮੰਗ ਰਹੇ। ਮੈਂ ਤਾਂ ਕਹਿ ਰਹੀ ਹਾਂ ਅੱਖਾਂ ਬੰਦ ਕਰਕੇ ਹਾਂ ਕਰ ਦਿਓ ਤੇ ਜਾ ਕੇ ਆਪਣੀ ਮਾਂ ਤੇ ਭੈਣ ਨੂੰ ਆਪਣਾ ਫੈਸਲਾ ਸੁਣਾ ਦਿਓ ਕਿ ਹੁਣ ਇਸ ਮੁੰਡੇ ਨਾਲ ਸੋਨੀ ਦਾ ਵਿਆਹ ਕਰਵਾਵਾਂਗੇ। ਤੁਸੀਂ ਹੁਣ ਸੋਚ ਕੀ ਰਹੇ ਹੋ? ਸਾਡੇ ਕੋਲ ਲੱਖਾਂ ਰੁਪਏ ਨਹੀਂ ਪਏ ਜੋ ਤੁਹਾਡੀ ਭੈਣ ਨੂੰ ਦਾਜ ਦੇ ਕੇ ਵਿਦਾ ਕਰੀਏ। ਘਰ ਵਾਲੀ ਦੀ ਗੱਲ ਮੰਨ ਕੇ ਰਣਜੀਤ ਆਪਣੀ ਮਾਂ ਦੇ ਕੋਲ ਗਿਆ ਤੇ ਬੋਲਿਆ, ਮਾਂ, ਇੱਕ ਖੁਸ਼ਖਬਰੀ ਹੈ, ਸੋਨੀ ਦੇ ਲਈ ਇੱਕ ਮੁੰਡਾ ਮਿਲ ਗਿਆ ਹੈ। ਹਾਂ, ਜ਼ਿਆਦਾ ਪੈਸੇ ਵਾਲਾ ਨਹੀਂ ਹੈ, ਪਰ ਉਸਦੀ ਆਪਣੀ ਦੁਕਾਨ ਹੈ। ਘਰ ਦੇ ਵਿੱਚ ਉਸਦੀ ਮਾਂ ਤੇ ਦੋ ਦੋ ਭੈਣਾਂ ਨੇ, ਸੋਨੀ ਖੁਸ਼ ਰਵੇਗੀ। ਉੱਥੇ ਉਸ ਤੁਸੀਂ ਵਿਆਹ ਦੀ ਤਿਆਰੀ ਕਰੋ। ਅਮਰਜੀਤ ਕੌਰ ਬੋਲੀ, ਰਣਜੀਤ, ਕਿਹੋ ਜਿਹਾ ਭਰਾ ਹੈ ਤੂੰ? ਤੇਰੀ ਇੱਕ ਹੀ ਭੈਣ, ਉਸਨੂੰ ਵੀ ਖੂਹ ਵਿੱਚ ਧੱਕਾ ਦੇ ਕੇ ਦੇ ਰਿਹਾ ਹੈ। ਤੂੰ ਕਮ ਸੇ ਕਮ ਘਰ ਪਰਿਵਾਰ ਤਾਂ ਚੰਗੀ ਤਰ੍ਹਾਂ ਦੇਖ ਲੈਂਦਾ। ਤੇਰੀ ਭੈਣ ਇੰਨੀ ਪੜ੍ਹੀ ਲਿਖੀ ਹੈ ਤੇ ਮੈਂ ਸੁਣਿਆ ਹੈ ਕਿ ਮੁੰਡਾ ਬਸ ਅੱਠਵੀਂ ਪਾਸ ਹੈ, ਕਿ ਉਸਦੇ ਨਾਲ ਉਹ ਰਹਿ ਸਕੂਗੀ? ਕਿਹੋ ਜਿਹਾ ਭਰਾ ਹੈ ਤੂੰ? ਪਹਿਲਾਂ ਮਾਂ ਤੇ ਹੁਣ ਆਪਣੀ ਭੈਣ ਵੀ ਤੈਨੂੰ ਬੋਝ ਲੱਗਣ ਲੱਗ ਗਈ। ਰਣਜੀਤ ਬੋਲਿਆ, ਮਾਂ, ਸਿਰਫ ਸੋਨੀ ਤੇ ਤੁਸੀਂ ਹੀ ਨਹੀਂ, ਬਲਕਿ ਮੇਰੀ ਘਰਵਾਲੀ ਤੇ ਮੇਰੇ ਬੱਚੇ ਵੀ ਮੇਰੀ ਜ਼ਿੰਮੇਵਾਰੀ ਹੈ ਨੇ। ਮੈਂ ਉਹਨਾਂ ਦਾ ਵੀ ਭਵਿੱਖ ਵੇਖਣਾ ਹੈ। ਹੁਣ ਜੋ ਵੀ ਪੈਸਾ ਹੈ, ਜੇ ਉਹ ਮੈਂ ਸੋਨੀ ਦੇ ਵਿਆਹ ਦੇ ਵਿੱਚ ਲਾ ਦਵਾਂਗਾ ਤਾਂ ਮੇਰੇ ਬੱਚਿਆਂ ਦਾ ਭਵਿੱਖ ਕੀ ਹੋਵੇਗਾ?
ਇਹ ਸੋਚਦਿਆਂ ਸੋਚਿਆ ਹੈ ਤੁਸੀਂ ਫਿਰ ਮੈਂ ਵੀ ਤਾਂ ਬਹੁਤ ਜ਼ਿਆਦਾ ਨਹੀਂ ਕਮਾਉਂਦਾ ਤੇ ਮੈਨੂੰ ਤਾਂ ਇਹ ਰਿਸ਼ਤਾ ਠੀਕ ਹੀ ਲੱਗ ਰਿਹਾ ਹੈ। ਮੁੰਡੇ ਵਾਲਿਆਂ ਦੀ ਕੋਈ ਮੰਗ ਨਹੀਂ ਹੈ, ਇਸ ਦੇ ਲਈ ਮੈਂ ਤਾਂ ਹਾਂ ਕਰਕੇ ਆਇਆ ਹਾਂ। ਤਾਂ ਤੁਸੀਂ ਆਪਣੀ ਧੀ ਦੇ ਮੋਹ ਵਿੱਚ ਇੰਨਾ ਸਵਾਰਥੀ ਨਾ ਬਣੋ ਕਿ ਆਪਣੇ ਬੇਟੇ ਤੇ ਨੂੰਹ ਬਾਰੇ ਵਿੱਚ ਧਿਆਨ ਹੀ ਨਾ ਰਹੇ। ਰਸੋਈ ਦੇ ਕੰਮ ਕਰ ਰਹੀ ਸੋਨੀ ਇਹ ਸਭ ਸੁਣ ਲੈਂਦੀ ਹੈ ਤੇ ਆ ਕੇ ਕਹਿੰਦੀ ਹੈ, ਵੀਰੇ, ਤੁਸੀਂ ਮੇਰੇ ਜਵਾਨ ਜੀਵਨ ਦਾ ਫੈਸਲਾ ਕਰਨ ਜਾ ਰਹੇ ਹੋ ਤੇ ਮੈਨੂੰ ਇੱਕ ਵਾਰ ਵੀ ਨਹੀਂ ਪੁੱਛਿਆ। ਮੇਰੀ ਇੱਛਾ, ਮੇਰੀ ਮਰਜ਼ੀ ਦਾ ਕੀ ਹੋਇਆ? ਕੋਈ ਮੁੱਲ ਨਹੀਂ ਹੈ? ਕੀ ਤੁਹਾਨੂੰ ਵੀ ਮੇਰੀ ਨੌਕਰੀ ਕਰਨ ਦੇ ਲਈ ਕੋਈ ਦਿੱਕਤ ਹੈ? ਮੈਨੂੰ ਸਮਝ ਨਹੀਂ ਆ ਰਿਹਾ ਕਿ ਮੈਂ ਤੁਹਾਡੇ ਉੱਤੇ ਬੋਝ ਕਿਉਂ ਬਣ ਗਈ ਹਾਂ। ਕਿ ਮੈਨੂੰ ਮੇਰੀ ਜ਼ਿੰਦਗੀ ਦੇ ਦੋ ਸਾਲ ਵੀ ਤੁਸੀਂ ਨਹੀਂ ਦੇ ਸਕਦੇ? ਮੇਰੇ ਕੋਲ ਡਿਗਰੀ ਹੈ ਤੇ ਜੇ ਮੈਂ ਕਮਾਉਂਗੀ ਤਾਂ ਮੈਂ ਤੁਹਾਨੂੰ ਹੀ ਤਾਂ ਦਵਾਂਗੀ, ਤੁਹਾਡਾ ਹੀ ਹੱਥ ਵਟਾਵਾਂਗੀ। ਤਾਂ ਹਰਪ੍ਰੀਤ ਆਈ ਤੇ ਬੋਲੀ, ਸੁਣ ਰਹੇ ਹੋ ਤੁਸੀਂ ਇੱਕ ਕੁੜੀ ਦੀ ਗੱਲ? ਗਿੱਠ ਲੰਮੀ ਜ਼ੁਬਾਨ ਹੋ ਗਈ ਹੈ ਇਸ ਦੀ ਹੁਣ ਤਾਂ ਬਸ ਇਸ ਉੱਤੇ ਲਗਾਮ ਕੱਸਣੀ ਹੀ ਪਊਗੀ। ਜੇ ਥੋੜ੍ਹੀ ਜਿਹੀ ਦੇਰ ਹੋ ਗਈ ਤਾਂ ਸਾਡੀ ਜੱਗ ਹਸਾਈ ਹੋ ਜਾਵੇਗੀ। ਰਣਜੀਤ ਬੋਲਿਆ, ਬਸ ਹੁਣ ਕੁਝ ਹੋਰ ਨਹੀਂ ਕਹੇਂਗੀ ਸੋਨੀ ਤੂੰ? ਮੈਂ ਤੇਰੀਆਂ ਭਾਬੀ ਨੇ ਫੈਸਲਾ ਕਰ ਲਿਆ ਹੈ ਕਿ ਤੇਰਾ ਵਿਆਹ ਉਸ ਮੁੰਡੇ ਦੇ ਨਾਲ ਹੋਵੇਗਾ। ਹੁਣ ਤੂੰ ਜੋ ਵੀ ਕਰਨਾ ਹੈ ਆਪਣੇ ਸਹੁਰੇ ਜਾ ਕੇ ਕਰੀਂ, ਸਾਡੇ ਸਿਰ ਤੋਂ ਹੁਣ ਇਹ ਬੋਝ ਉਤਰਨ ਦੀ। ਸੋਨੀ ਬੋਲੀ, ਵੀਰੇ, ਤੁਸੀਂ ਮੈਨੂੰ ਵਾਰ-ਵਾਰ ਬੋਝ ਕਿਉਂ ਕਹਿ ਰਹੇ ਹੋ? ਕੱਲ੍ਹ ਨੂੰ ਤੁਹਾਡੀ ਵੀ ਤਾਂ ਧੀ ਵੱਡੀ ਹੋਵੇਗੀ, ਕੀ ਉਹ ਵੀ ਤੁਹਾਡੇ ਲਈ ਬੋਝ ਹੋਵੇਗੀ? ਉਸ ਦਾ ਵਿਆਹ ਵੀ ਤੁਸੀਂ ਜਲਦੀ ਬਿਨਾਂ ਉਸ ਦੀ ਮਰਜ਼ੀ ਦੇ ਕਰ ਦਵੋਗੇ? ਹਾਂ, ਕਰ ਵੀ ਸਕਦਾ ਹਾਂ। ਜੋ ਆਪਣੀ ਭੈਣ ਤੇ ਮਾਂ ਨੂੰ ਬੋਝ ਸਮਝਦੇ ਨੇ, ਉਸ ਦੇ ਲਈ ਆਪਣੀ ਧੀ ਕਿਸ ਬੋਝ ਤੋਂ ਘੱਟ ਥੋੜ੍ਹਾ ਹੋਵੇਗੀ। ਸੋਨੀ ਕਹਿੰਦੀ ਰਹੀ, ਪਰ ਉਸ ਦਾ ਭਰਾ ਭਾਬੀ ਬਿਨਾਂ ਕੁਝ ਜਵਾਬ ਦਿੱਤੇ ਸੀ ਉੱਥੋਂ ਚਲੇ ਗਏ। ਸੱਚ ਕਿਹਾ ਹੈ ਕਿਸੇ ਨੇ, ਜੇ ਪਿਓ ਨਾ ਹੋਵੇ ਤਾਂ ਬੁੱਢੀ ਮਾਂ ਦਾ ਕੋਈ ਵੱਸ ਨਾ ਚੱਲੇ। ਇੱਕ ਭੈਣ ਆਪਣੇ ਭਰਾ ਦੇ ਲਈ ਬੋਝ ਹੀ ਤਾਂ ਹੁੰਦੀ ਹੈ। ਅਖੀਰ ਵੀਰੇ ਤੇ ਭਾਬੀ ਦੇ ਦਬਾਅ ਦੇ ਵਿੱਚ ਆ ਕੇ ਸੋਨੀ ਨੇ ਵਿਆਹ ਦੇ ਲਈ ਹਾਂ ਕਰ ਦਿੱਤੀ ਤੇ ਆਪਣੇ ਸੁਪਨਿਆਂ ਨੂੰ ਟੁੱਟਦਾ ਹੋਇਆ ਵੇਖ ਕੇ ਉਹ ਉਸ ਦਿਨ ਬਹੁਤ ਰੋਈ, ਜਿਵੇਂ ਉਹ ਘਰ ਤੇ ਘਰ ਵਾਲਿਆਂ ਦੇ ਲਈ, ਸਾਰਿਆਂ ਦੇ ਲਈ ਪਰਾਈ ਹੋ ਗਈ ਹੋਵੇ। ਪਰ ਅਖੀਰ ਉਸ ਦਾ ਵਿਆਹ ਮਨਿੰਦਰ ਨਾਲ ਹੋ ਗਿਆ। ਸੋਨੀ ਵਿਦਾ ਹੋ ਕੇ ਮਨਿੰਦਰ ਦੇ ਘਰ ਆਈ ਤਾਂ ਦੇਖਿਆ ਉੱਥੋਂ ਦਾ ਮਾਹੌਲ ਇੱਕਦਮ ਹੀ ਅਲੱਗ ਸੀ। ਘਰ ਪਰਿਵਾਰ ਵਿੱਚ ਪੜ੍ਹਾਈ ਲਿਖਾਈ ਨਾਲ ਕਿਸੇ ਨਾਲ ਕਿਸੇ ਨੂੰ ਕੋਈ ਲੈਣਾ ਦੇਣਾ ਨਹੀਂ ਸੀ।
ਇੱਕ ਦਿਨ ਜਦੋਂ ਸੋਨੀ ਨੇ ਸਵਾਲ ਕੀਤਾ ਤਾਂ ਸੱਸ ਸੁਰਜੀਤ ਕੌਰ ਬੋਲੀ, ਕੁੜੀਏ ਨੂੰ ਜ਼ਿਆਦਾ ਪੜ੍ਹਾ ਕੇ ਕੀ ਕਰਨਾ ਹੈ, ਅਖੀਰ ਤਾਂ ਉਹਨਾਂ ਨੂੰ ਚੁੱਲ੍ਹਾ ਚੌਂਕਾ ਹੀ ਸਾਂਭਣਾ ਪੈਂਦਾ ਹੈ ਤੇ ਤੂੰ ਵੀ ਆਪਣੀ ਗਿਆਨ ਦੀਆਂ ਗੱਲਾਂ ਚੁੱਲ੍ਹੇ ਵਿੱਚ ਪਾ ਤੇ ਘਰ ਸੰਭਾਲ। ਵੈਸੇ ਵੀ ਸਾਨੂੰ ਪੜ੍ਹੀ ਲਿਖੀ ਨੂੰਹ ਚਾਹੀਦੀ ਹੀ ਨਹੀਂ ਸੀ, ਪਰ ਤੂੰ ਤਾਂ ਸਾਡੇ ਮਨਿੰਦਰ ਨੂੰ ਪਸੰਦ ਸੀ, ਇਸ ਦੇ ਲਈ ਤੂੰ ਸਾਡੇ ਘਰੇ ਆ ਗਈ ਆਂ, ਇਸ ਦੇ ਲਈ ਅਸੀਂ ਵੀ ਹਾਂ ਕਰ ਦਿੱਤੀ, ਨਹੀਂ ਤਾਂ ਕੁੜੀਆਂ ਦੀ ਕੋਈ ਕਮੀ ਨਹੀਂ ਸੀ ਸਾਨੂੰ। ਸੁਰਜੀਤ ਦੀ ਗੱਲ ਸੁਣ ਕੇ ਸੋਨੀ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਸ ਦੀ ਥੋੜ੍ਹੀ ਜਿਹੀ ਰਹੀ ਉਮੀਦ ਵੀ ਹੁਣ ਉਸ ਨੂੰ ਜਾਂਦੀ ਨਜ਼ਰ ਆ ਰਹੀ ਸੀ। ਹੁਣ ਤੱਕ ਉਸ ਨੂੰ ਲੱਗ ਰਿਹਾ ਸੀ ਕਿ ਘੱਟ ਦਾਜ ਲਿਆ ਹੈ ਤਾਂ ਇਹ ਲੋਕ ਖੁੱਲ੍ਹੇ ਵਿਚਾਰਾਂ ਦੇ ਹੋਣਗੇ ਤੇ ਹੋ ਸਕਦਾ ਹੈ ਕਿਸੇ ਕਾਰਨ ਮਨਿੰਦਰ ਦੀ ਪੜ੍ਹਾਈ ਪੂਰੀ ਨਹੀਂ ਹੋ ਸਕੀ ਹੋਵੇਗੀ, ਪਰ ਇੱਥੇ ਤਾਂ ਨਜ਼ਾਰਾ ਹੀ ਕੁਝ ਅਲੱਗ ਸੀ। ਇਹ ਤਾਂ ਉਹ ਗੱਲ ਹੋ ਗਈ ਕਿ ਆਸਮਾਨ ਤੋਂ ਗਿਰੇ ਤੇ ਖਜੂਰ ਤੇ ਅਟਕੇ। ਹੌਲੀ-ਹੌਲੀ ਘਰ ਦੇ ਹਾਲਾਤ ਸੋਨੀ ਦੇ ਸਾਹਮਣੇ ਆਉਣ ਲੱਗੇ। ਸਿਰਫ ਇਕੱਲਾ ਪਤੀ ਹੀ ਕਮਾਉਣ ਵਾਲਾ ਸੀ। ਉਸ ਘਰ ਦੇ ਵਿੱਚ ਦੋ ਨਨਾਣਾਂ ਤੇ ਸੱਸ ਵੀ। ਘਰ ਦੇ ਹਾਲਾਤ ਜ਼ਿਆਦਾ ਚੰਗੇ ਤਾਂ ਨਹੀਂ ਸੀ, ਪਰ ਸੋਨੀ ਪੜ੍ਹੀ ਲਿਖੀ ਸੀ। ਉਸਨੇ ਪਹਿਲਾਂ ਘਰ ਦੇ ਹਾਲਾਤ ਦਾ ਪੂਰਾ ਜਾਇਜ਼ਾ ਲਿਆ ਤੇ ਆਪਣੇ ਹਿਸਾਬ ਨਾਲ ਚਲਾਉਣ ਲੱਗੀ। ਸੱਸ ਸੁਰਜੀਤ ਕੌਰ ਜ਼ੁਬਾਨ ਦੀ ਤੇਜ਼ ਸੀ, ਪਰ ਕੋਈ ਪਿਆਰ ਨਾਲ ਗੱਲ ਕਰੇ ਤਾਂ ਉਹ ਸਮਝਦੀ ਸੀ ਤੇ ਮਨਿੰਦਰ ਵੀ ਘੱਟ ਹੀ ਬੋਲਦਾ ਸੀ। ਹੌਲੀ-ਹੌਲੀ ਟਾਈਮ ਲੰਘਦਾ ਗਿਆ। ਸੋਨੀ ਪੜ੍ਹੀ ਲਿਖੀ ਤਾਂ ਸੀ, ਆਪਣੀਆਂ ਦੋਨੋਂ ਨਨਾਣਾਂ ਦੀ ਪੂਰੀ ਮਦਦ ਕਰਦੀ ਸੀ ਤੇ ਪੂਰੇ ਘਰ ਦੀ ਵਾਗਡੋਰ ਉਸਨੇ ਸੰਭਾਲ ਲਈ ਸੀ। ਕਦੇ ਪਤੀ ਨੂੰ ਵੀ ਇਹ ਸ਼ਿਕਾਇਤ ਨਹੀਂ ਕਰਦੀ ਸੀ ਕਿ ਵਿਆਹ ਦੇ ਬਾਅਦ ਤੂੰ ਮੈਨੂੰ ਕਿਤੇ ਘੁਮਾਉਣ ਕਿਉਂ ਨਹੀਂ ਲੈ ਕੇ ਗਿਆ, ਜਿਸ ਦੇ ਕਾਰਨ ਅਮਰਿੰਦਰ ਸੋਨੀ ਦੀ ਬਹੁਤ ਇੱਜ਼ਤ ਕਰਨ ਲੱਗ ਗਿਆ ਸੀ। ਟਾਈਮ ਲੰਘਦਾ ਗਿਆ। ਸ਼ੁਰੂ-ਸ਼ੁਰੂ ਦੇ ਵਿੱਚ ਸੋਨੀ ਨੇ ਸਭ ਕੁਝ ਸਮਝਿਆ ਤੇ ਫਿਰ ਉਸਨੇ ਇੱਕ ਦਿਨ ਸੁਰਜੀਤ ਕੌਰ ਨੂੰ ਕਿਹਾ, ਮੰਮੀ ਜੀ, ਅਜੇ ਤਾਂ ਮਨ ਮਨਦੀਪ ਤੇ ਸੰਦੀਪ ਛੋਟੀਆਂ ਨੇ, ਕੱਲ੍ਹ ਦੋਨੇ ਸਕੂਲ ਤੋਂ ਕਾਲਜ ਜਾਣਗੀਆਂ, ਫਿਰ ਉਹਨਾਂ ਦਾ ਵਿਆਹ ਵੀ ਕਰਨਾ ਹੋਵੇਗਾ, ਤਾਂ ਜਿੰਨੇ ਪੈਸੇ ਇਹ ਕਮਾ ਰਹੇ ਨੇ ਕਿ ਉਸ ਦੇ ਵਿੱਚ ਸਭ ਕੁਝ ਹੋ ਜਾਵੇਗਾ? ਜਿੰਨੀ ਕਮਾਈ ਉਹਨਾਂ ਦੀ ਹੈ ਉਸ ਵਿੱਚ ਤਾਂ ਬਹੁਤ ਮੁਸ਼ਕਲ ਨਾਲ ਘਰ ਘਰ ਹੀ ਚੱਲਦਾ ਹੈ ਤੇ ਭਵਿੱਖ ਦੇ ਲਈ ਕੋਈ ਸੇਵਿੰਗ ਵੀ ਨਹੀਂ ਹੋ ਰਹੀ। ਜ਼ਿੰਦਗੀ ਦੀ ਗੱਡੀ ਜੇ ਇੱਕ ਪਹੀਏ ਉੱਤੇ ਚੱਲੇ ਤਾਂ ਸੋਚੋ ਇੱਕ ਪਹੀਏ ਤੇ ਕਿੰਨਾ ਬੋਝ ਪੈਂਦਾ ਹੈ। ਜੇ ਉਹੀ ਦੋ ਪਹੀਏ ਉੱਤੇ ਗੱਡੀ ਚੱਲੇ ਤਾਂ ਇੱਕ ਦੂਜੇ ਦਾ ਬੋਝ ਘੱਟ ਹੋ ਜਾਵੇਗਾ ਤਾਂ ਭਵਿੱਖ ਦੇ ਲਈ ਵੀ ਪੈਸੇ ਜਮ੍ਹਾਂ ਹੋ ਜਾਣਗੇ। ਰੱਬ ਨਾ ਕਰੇ ਜੇ ਤੁਹਾਨੂੰ ਜਾਂ ਇਹਨਾਂ ਨੂੰ ਕੁਝ ਹੋ ਗਿਆ ਤਾਂ ਸਾਡਾ ਕੀ ਹੋਵੇਗਾ? ਸੁਰਜੀਤ ਕੌਰ ਥੋੜ੍ਹੀ ਦੇਰ ਚੁੱਪ ਰਹੀ ਤੇ ਸੋਚਣ ਲੱਗੀ, ਕਿਤੇ ਨਾ ਕਿਤੇ ਸੋਨੀ ਦੀ ਗੱਲ ਤਾਂ ਸੱਚੀ ਹੈ। ਅਖੀਰ ਮਨਿੰਦਰ ਵੀ ਆਪਣੀ ਜ਼ਿੰਦਗੀ ਜਿਉ ਨਹੀਂ ਰਿਹਾ ਸੀ, ਕੋਈ ਖੁਸ਼ੀ ਨਹੀਂ। ਸੁਰਜੀਤ ਕੌਰ ਨੇ ਕਿਹਾ, ਤੂੰ ਕਹਿ ਤਾਂ ਠੀਕ ਰਹੀ ਹੈ। ਹੁਣ ਦੇਖੋ, ਮਨਿੰਦਰ ਦੇ ਪਾਪਾ ਜਦੋਂ ਤੋਂ ਗਏ ਨੇ, ਉਦੋਂ ਤੋਂ ਦੋਨੇ ਭੈਣਾਂ ਮੇਰੀ ਜ਼ਿੰਮੇਵਾਰੀਆਂ ਇਸ ਵਿਚਾਰੇ ਦੇ ਮੋਢਿਆਂ ਦੇ ਉੱਤੇ ਆ ਗਈ ਹੈ। ਹੁਣ ਕੋਈ ਦੂਜਾ ਪੁੱਤ ਵੀ ਤਾਂ ਨਹੀਂ ਹੈ ਜੋ ਸਾਡਾ ਸਹਾਰਾ ਬਣੇ, ਘਰ ਚਲਾਉਣ ਦੇ ਲਈ ਵਿੱਚ ਆਸਾਨੀ ਹੁੰਦੀ ਹੈ। ਇੰਨਾ ਕਹਿੰਦੇ ਕਹਿੰਦੇ ਸੁਰਜੀਤ ਕੌਰ ਦੀਆਂ ਅੱਖਾਂ ਭਰ ਆਈਆਂ। ਸੋਨੀ ਬੋਲੀ, ਮੰਮੀ ਜੀ, ਜ਼ਰੂਰੀ ਥੋੜ੍ਹਾ ਹੈ ਕਿ ਦੂਜਾ ਬੇਟਾ ਹੀ ਹੋਵੇ ਆਪਣਾ ਭਰਾ ਦੀ ਮਦਦ ਕਰੇ, ਤੇ ਕਿੱਥੇ ਲਿਖਿਆ ਹੈ ਕਿ ਪੁੱਤ ਹੀ ਘਰ ਚਲਾਉਂਦਾ ਹੈ? ਧੀ ਤੇ ਨੂੰਹ ਵੀ ਨਹੀਂ ਤਾਂ ਘਰ ਚਲਾ ਸਕਦੀਆਂ ਨੇ। ਹੁਣ ਦੇਖੋ ਨਾ, ਮੈਂ ਬੀਐਡ ਦੀ ਡਿਗਰੀ ਕੀਤੀ ਹੈ, ਤੁਸੀਂ ਜਾਣਦੇ ਹੋ, ਮੈਨੂੰ ਵੀ ਸਕੂਲ ਵਿੱਚ ਚੰਗੀ ਤੋਂ ਚੰਗੀ ਨੌਕਰੀ ਮਿਲ ਸਕਦੀ ਹੈ ਤੇ ਮੇਰੀ ਤਨਖਾਹ ਬਹੁਤ ਚੰਗੀ ਹੋਵੇਗੀ। ਸੁਬਾਹ ਜਾਊਂਗੀ, ਦੁਪਹਿਰ ਤੱਕ ਵਾਪਸ ਆ ਜਾਊਂਗੀ। ਚੰਗੀ ਤਨਖਾਹ ਆਵੇਗੀ ਤੇ ਘਰ ਦਾ ਘਰ ਨੂੰ ਵੀ ਸਹਾਰਾ ਮਿਲ ਜਾਵੇਗਾ। ਮੈਂ ਚਾਹੁੰਦੀ ਹਾਂ ਕਿ ਮੇਰੀਆਂ ਦੋਨੇ ਨਨਾਣਾਂ ਦਾ ਜੀਵਨ ਮੈਂ ਖੁਦ ਸਵਾਰਾਂ ਤੇ ਇਹ ਵੀ ਇਕੱਲੇ ਕਿੰਨਾ ਚਿਰ ਕਰਨ ਸਕਣਗੇ। ਮੈਂ ਉਹਨਾਂ ਦੀ ਮਦਦ ਕਰਨਾ ਚਾਹੁੰਦੀ ਹਾਂ। ਮੈਨੂੰ ਉਹਨਾਂ ਦੇ ਹਾਲਾਤ ਦੇਖ ਕੇ ਬਹੁਤ ਦੁੱਖ ਹੁੰਦਾ ਹੈ। ਸੋਨੀ ਦੀ ਗੱਲ ਸੁਣ ਕੇ ਸੁਰਜੀਤ ਕੌਰ ਦੇ ਦਿਮਾਗ ਦੇ ਵਿੱਚ ਹੌਲੀ-ਹੌਲੀ ਗੱਲਾਂ ਬੈਠਣ ਲੱਗੀਆਂ। ਉਸ ਵਕਤ ਉਹ ਕੁਝ ਨਾ ਬੋਲੀ, ਪਰ ਗੁੱਸੇ ਵੀ ਨਹੀਂ ਹੋਈ। ਅਗਲੇ ਦਿਨ ਜਦੋਂ ਸੁਰਜੀਤ ਦੀਆਂ ਦੋਨੇ ਧੀਆਂ ਸਕੂਲ ਜਾ ਰਹੀਆਂ ਸੀ ਤਾਂ ਸੁਰਜੀਤ ਦੀ ਨਜ਼ਰ ਉਹਨਾਂ ਦੇ ਬੈਗ ਦੇ ਉੱਤੇ ਪਈ, ਜੋ ਬੁਰੀ ਤਰ੍ਹਾਂ ਦੇ ਨਾਲ ਫਟ ਚੁੱਕੇ ਸੀ। ਸੁਰਜੀਤ ਨੇ ਕਿਹਾ, ਮਨਦੀਪ, ਸੰਦੀਪ, ਤੁਸੀਂ ਦੋਨਾਂ ਨੇ ਦੱਸਿਆ ਕਿਉਂ ਨਹੀਂ ਕਿ ਤੁਹਾਡੇ ਬੈਗ ਫਟ ਚੁੱਕੇ ਨੇ? ਤੇਰਾ ਵੀਰਾ ਨਵਾਂ ਲਿਆ ਦਿੰਦਾ। ਮਨਦੀਪ ਬੋਲੀ, ਮੰਮੀ, ਅਸੀਂ ਵੀਰੇ ਨੂੰ ਦੱਸਿਆ ਸੀ ਹੀ ਨਹੀਂ। ਤੇ ਉਹ ਬੋਲ ਬੋਲੀ, ਹੁਣ ਇਸੇ ਨਾਲ ਹੀ ਕੰਮ ਚਲਾ ਲੈਂਦੇ ਹਾਂ, ਅਗਲੇ ਮਹੀਨੇ ਥੋੜੇ ਪੈਸੇ ਆ ਜਾਣਗੇ ਤਾਂ ਵੀਰਾ ਦਵਾ ਦੇਵੇਗਾ। ਉਸ ਤੇ ਮਨਦੀਪ ਬੋਲੀ, ਮੰਮੀ, ਵੀਰਾ ਹਮੇਸ਼ਾ ਇਸੇ ਤਰ੍ਹਾਂ ਹੀ ਕਰਦਾ ਹੈ, ਹਰ ਜ਼ਰੂਰਤ ਨੂੰ ਅਗਲੇ ਮਹੀਨੇ ਤੇ ਟਾਲ ਦਿੰਦਾ ਹੈ। ਕਿ ਉਹਨਾਂ ਦੇ ਕੋਲ ਪੈਸੇ ਨਹੀਂ ਹੁੰਦੇ? ਇੰਨਾ ਕਹਿੰਦੇ ਕਹਿੰਦੇ ਦੋਨੇ ਭੈਣਾਂ ਉਦਾਸ ਹੋ ਕੇ ਸਕੂਲ ਚਲੀਆਂ ਗਈਆਂ। ਦੋਨੇ ਧੀਆਂ ਨੂੰ ਉਦਾਸ ਦੇਖ ਕੇ ਸੁਰਜੀਤ ਵੀ ਗਹਿਰੀ ਸੋਚ ਵਿੱਚ ਪੈ ਗਈ ਤੇ ਸੋਨੀ ਦੇ ਬਾਰੇ ਸੋਚਣ ਲੱਗੀ। ਸ਼ਾਮ ਨੂੰ ਜਦੋਂ ਘਰ ਵਿੱਚ ਸਾਰੇ ਲੋਕ ਇਕੱਠੇ ਬੈਠੇ ਸੀ ਤਾਂ ਸੁਰਜੀਤ ਕੌਰ ਨੇ ਸਾਰਿਆਂ ਦੇ ਸਾਹਮਣੇ ਸੋਨੀ ਨੂੰ ਕਹਿਣ ਲੱਗੀ, ਬਹੂ, ਕੀ ਤੂੰ ਸੱਚ ਵਿੱਚ ਨੌਕਰੀ ਕਰਨਾ ਚਾਹੁੰਦੀ ਹੈ? ਜੇ ਤੂੰ ਖੁਦ ਨੌਕਰੀ ਕਰਨਾ ਚਾਹੁੰਦੀ ਹੈ ਤਾਂ ਸਾਨੂੰ ਕੋਈ ਇਤਰਾਜ਼ ਨਹੀਂ ਹੈ, ਪਰ ਕੀ ਘਰ ਦੇ ਬਾਹਰ ਤੂੰ ਦੋਨੇ ਸੰਭਾਲ ਸਕੇਂਗੀ? ਵੈਸੇ ਘਰ ਸੰਭਾਲਣ ਵਿੱਚ ਤਾਂ ਮੈਂ ਤੇਰੀ ਮਦਦ ਕਰ ਦਵਾਂਗੀ। ਜ਼ਿੰਦਗੀ ਦੀ ਗੱਡੀ ਸਹੀ ਚੱਲਣੀ ਚੱਲੂਗੀ ਤਾਂ ਕਮ ਸੇ ਕਮ ਮਨਿੰਦਰ ਦਾ ਥੋੜਾ ਤਾਂ ਭਾਰ ਘਟ ਜਾਵੇਗਾ। ਸੁਰਜੀਤ ਦੀ ਗੱਲ ਸੁਣ ਕੇ ਸੋਨੀ ਬਹੁਤ ਖੁਸ਼ ਹੋ ਗਈ। ਉਹਨਾਂ ਨੂੰ ਗਲ ਲਾ ਕੇ ਸੋਨੀ ਨੇ ਉਹਨਾਂ ਦਾ ਆਸ਼ੀਰਵਾਦ ਲਿਆ ਤੇ ਅਗਲੇ ਦਿਨ ਆਪਣੇ ਸਾਰੇ ਸਰਟੀਫਿਕੇਟ ਲੈ ਕੇ ਲਏ ਆਪਣੇ ਪੇਕੇ ਚਲੀ ਗਈ। ਇੰਨੇ ਦਿਨਾਂ ਬਾਅਦ ਸੋਨੀ ਪੇਕੇ ਆਈ ਸੀ, ਪਰ ਉਸਦੀ ਭਾਬੀ ਦੇ ਚਿਹਰੇ ਉੱਤੇ ਥੋੜੀ ਜਿਹੀ ਵੀ ਖੁਸ਼ੀ ਨਹੀਂ ਸੀ। ਉਹ ਤਾਨਾ ਮਾਰਨ ਲੱਗੀ, ਕੀ ਹੋਇਆ, ਸਹੁਰਿਆਂ ਵਿੱਚ ਮਨ ਨਹੀਂ ਲੱਗਾ ਰਿਹਾ ਜੋ ਪੇਕੇ ਆ ਗਈਆਂ? ਬਹੁਤ ਮੁਸ਼ਕਲ ਨਾਲ ਤਾਂ ਇਸ ਘਰ ਤੋਂ ਬੋਝ ਨੂੰ ਹਟਾਇਆ ਸੀ ਕਿਤੇ ਲੜ ਝਗੜ ਕੇ ਇੱਥੇ ਰਹਿਣ ਦੇ ਲਈ ਤਾਂ ਨਹੀਂ ਆ ਗਈ? ਜੇ ਅਜਿਹਾ ਕੀਤਾ ਤਾਂ ਭੁੱਲ ਜਾ। ਸੋਨੀ ਆਪਣੀ ਭਾਬੀ ਦੀਆਂ ਗੱਲਾਂ ਦੀ ਕੋਈ ਪਰਵਾਹ ਨਹੀਂ ਕੀਤੀ ਤੇ ਆਪਣੀ ਮਾਂ ਅਮਰਜੀਤ ਦੇ ਕੋਲ ਜਾ ਕੇ ਉਹਨਾਂ ਦਾ ਆਸ਼ੀਰਵਾਦ ਲੈਂਦੇ ਹੋਏ ਬੋਲੀ, ਮੰਮੀ, ਮੇਰੇ ਸਹੁਰੇ ਬਹੁਤ ਹੀ ਚੰਗੇ ਨੇ। ਮੇਰੀ ਸੱਸ ਮੇਰੀ ਨੌਕਰੀ ਦੇ ਲਈ ਰਾਜ਼ੀ ਹੋ ਗਈ ਹੈ। ਤਾਂ ਆਪਣੀ ਮੰਮੀ ਆਪਣੀ ਸਰਟੀਫਿਕੇਟ, ਜੋ ਮੇਰੀ ਡਿਗਰੀ ਹੈ, ਮੈਂ ਬਸ ਉਹੀ ਲੈਣ ਆਈ ਹਾਂ। ਅਮਰਜੀਤ ਕੌਰ ਬੋਲੀ, ਮੈਨੂੰ ਬਹੁਤ ਖੁਸ਼ੀ ਹੋਈ ਪੁੱਤ ਕਿ ਤੇਰੀ ਜ਼ਿੰਦਗੀ ਗੱਡੀ ਸਹੀ ਰਸਤੇ ਉੱਤੇ ਚੱਲ ਰਹੀ ਹੈ। ਉਹ ਤਾਂ ਕੁਝ ਲੋਕਾਂ ਦੀਆਂ ਅੱਖਾਂ ਵਿੱਚ ਤੂੰ ਚੁੱਭ ਰਹੀ ਸੀ ਤੇ ਉਹ ਵੀ ਕਦੇ ਚਾਹੁੰਦੇ ਹੀ ਨਹੀਂ ਸੀ ਕਿ ਤੂੰ ਨੌਕਰੀ ਕਰੇ ਤੇ ਚੰਗੀ ਜ਼ਿੰਦਗੀ ਜੀਵੇਂ, ਪਰ ਰੱਬ ਦੇ ਘਰ ਦੇਰ ਹੈ, ਹਨੇਰ ਨਹੀਂ। ਹਰਪ੍ਰੀਤ ਬੋਲੀ, ਅਜਿਹਾ ਕਿਵੇਂ ਹੋ ਸਕਦਾ ਹੈ? ਤੇਰੀ ਸੱਸ ਤਾਂ ਪੜ੍ਹੀ ਲਿਖੀ ਨੂੰ ਕਦੇ ਚਾਹੁੰਦੀ ਨਹੀਂ ਨਹੀਂ ਸੀ, ਤਾਂ ਤੇਰੀ ਨੌਕਰੀ ਕਰਨ ਉੱਤੇ ਉਹ ਰਾਜ਼ੀ ਕਿਵੇਂ ਹੋ ਗਈ? ਜ਼ਰੂਰ ਤੂੰ ਲੜਾਈ ਝਗੜਾ ਕੀਤਾ ਹੋਵੇਗਾ। ਸੋਨੀ ਬੋਲੀ, ਜੋ ਸਮਝਣਾ ਚਾਹੁੰਦਾ ਹੈ ਉਸ ਨੂੰ ਸਮਝ ਆ ਜਾਂਦੀ ਹੈ। ਇੱਥੇ ਤਾਂ ਮੈਂ ਕਹਿ ਕਹਿ ਕੇ ਥੱਕ ਗਈ ਸੀ, ਪਰ ਕਿਸੇ ਨੇ ਮੇਰੀ ਗੱਲ ਨਹੀਂ ਸਮਝੀ। ਹੁਣ ਸਹੁਰਾ ਘਰ ਹੀ ਮੇਰਾ ਘਰ ਹੈ ਤੇ ਉਹ ਮੇਰੇ ਆਪਣੇ ਨੇ, ਤਾਂ ਮੈਂ ਆਪਣੇ ਘਰ ਦੀ ਗੱਲ ਆਪਣੇ ਤੱਕ ਹੀ ਰੱਖਣਾ ਚਾਹੁੰਦੀ ਹਾਂ। ਇੰਨਾ ਕਹਿ ਕੇ ਸੋਨੀ ਸ਼ਾਂਤੀਪੂਰਨ ਢੰਗ ਦੇ ਨਾਲ ਆਪਣਾ ਸਮਾਨ ਲੈ ਕੇ ਆਪਣੇ ਸਹੁਰੇ ਜਾਣ ਲੱਗੀ। ਜਾਣ ਤੋਂ ਪਹਿਲਾਂ ਉਹ ਹਰਪ੍ਰੀਤ ਨੂੰ ਬੋਲੀ, ਭਾਬੀ, ਤੁਸੀਂ ਤਾਂ ਬਹੁਤ ਕੋਸ਼ਿਸ਼ ਕੀਤੀ ਸੀ ਮੇਰੀ ਜ਼ਿੰਦਗੀ ਨਰਕ ਬਣਾਉਣ ਦੀ, ਪਰ ਮੈਂ ਵੀ ਧਾਰ ਲਿਆ ਕਿ ਮੈਂ ਆਪਣੀ ਜ਼ਿੰਦਗੀ ਸਵਾਰਾਂਗੀ। ਇੰਨੀ ਮਿਹਨਤ ਨਾਲ ਦਿਨ ਰਾਤ ਇੱਕ ਕਰਕੇ ਜੋ ਮੈਂ ਪੜ੍ਹਾਈ ਕੀਤੀ ਸੀ, ਉਸ ਨੂੰ ਇਸ ਤਰ੍ਹਾਂ ਬਰਬਾਦ ਨਹੀਂ ਹੋਣ ਦੇਵਾਂਗੀ। ਮੈਂ ਆਪਣੇ ਪੈਰਾਂ ਦੇ ਉੱਤੇ ਇੱਕ ਦਿਨ ਜ਼ਰੂਰ ਖੜ੍ਹੀ ਹੋ ਕੇ ਦਿਖਾਊਂਗੀ ਤੇ ਉਸ ਦਿਨ ਤੁਹਾਡਾ ਚਿਹਰਾ ਦੇਖ ਕੇ ਲਾਇਕ ਹੋਵੇਗਾ। ਬੇਸ਼ੱਕ ਮੇਰਾ ਭਰਾ ਤੇ ਤੁਸੀਂ ਮੈਨੂੰ ਬੋਝ ਸਮਝਿਆ, ਮੇਰਾ ਪਤੀ ਮੈਨੂੰ ਬੋਝ ਨਹੀਂ ਸਮਝਦਾ। ਹਰਪ੍ਰੀਤ ਨੇ ਉਤਸਾਹਤਾ ਨਾਲ ਪੁੱਛਿਆ, ਵੈਸੇ ਤੇਰੀ ਤਨਖਾਹ ਕਿੰਨੀ ਹੋਵੇਗੀ ਸੋਨੀ? ਸੋਨੀ ਹੱਸ ਕੇ ਬੋਲੀ, ਹੁਣ ਕਿੰਨੀ ਵੀ ਤਨਖਾਹ ਮਿਲੇ, ਉਹ ਤੁਹਾਡੇ ਲਈ ਨਹੀਂ ਹੋਵੇਗੀ। ਹੁਣ ਮੇਰੀ ਸਾਰੀ ਕਮਾਈ ਮੇਰੇ ਸਹੁਰਿਆਂ ਲਈ ਹੋਵੇਗੀ। ਤੁਹਾਨੂੰ ਤਾਂ ਇੱਕ ਰੁਪਿਆ ਵੀ ਦੇਖਣ ਨੂੰ ਨਹੀਂ ਦਵਾਂਗੀ। ਇਹ ਕਹਿ ਕੇ ਸੋਨੀ ਉੱਥੋਂ ਚਲੀ ਗਈ। ਤਾਂ ਕੁਝ ਦਿਨਾਂ ਦੀ ਮਿਹਨਤ ਤੇ ਇੰਟਰਵਿਊ ਤੋਂ ਬਾਅਦ ਸੋਨੀ ਨੂੰ ਇੱਕ ਚੰਗੇ ਸਕੂਲ ਦੇ ਵਿੱਚ ਟੀਚਰ ਦੀ ਨੌਕਰੀ ਮਿਲ ਗਈ। ਹੁਣ ਸੋਨੀ ਵੀ ਚੰਗਾ ਕਮਾਉਣ ਲੱਗੀ ਹੈ ਤਾਂ ਘਰ ਦੀ ਹਾਲਾਤ ਵੀ ਸੁਧਰਨ ਲੱਗੇ ਤੇ ਘਰ ਵਾਲਿਆਂ ਦੀਆਂ ਦੂਸਰੀਆਂ ਜ਼ਰੂਰਤਾਂ ਵੀ ਪੂਰੀਆਂ ਹੋਣ ਲੱਗੀਆਂ। ਸੋਨੀ ਹੁਣ ਆਪਣੇ ਆਪ ਨੂੰ ਉਹਦੇ ਕਰੀਬ ਜਾਣ ਤੋਂ ਵੀ ਰੋਕ ਨਹੀਂ ਸਕੀ। ਫਿਰ ਟਾਈਮ ਲੰਘਿਆ, ਸੋਨੀ ਦਾ ਇੱਕ ਬੇਟਾ ਹੋਇਆ ਤੇ ਹੌਲੀ-ਹੌਲੀ ਉਸ ਦਾ ਪ੍ਰਮੋਸ਼ਨ ਹੁੰਦਾ ਗਿਆ।
ਉਹ ਹੁਣ ਸੀਨੀਅਰ ਟੀਚਰ ਬਣ ਗਈ। ਉਹਦੀ ਸਖਤ ਮਿਹਨਤ ਨੂੰ ਦੇਖ ਹੀ ਸੋਨੀ ਸਕੂਲ ਦੀ ਪ੍ਰਿੰਸੀਪਲ ਬਣ ਗਈ ਤੇ ਕੁਝ ਸਾਲਾਂ ਬਾਅਦ ਉਸਨੇ ਆਪਣੇ ਦੋਨੇ ਨਨਾਣਾਂ ਦੇ ਕਾਲਜ ਵਿੱਚ ਐਡਮਿਸ਼ਨ ਕਰਵਾਈ ਤੇ ਹੌਲੀ-ਹੌਲੀ ਉਹਨਾਂ ਦੀ ਪੜ੍ਹਾਈ ਵੀ ਪੂਰੀ ਹੁੰਦੀ ਗਈ। ਇੱਧਰ ਸੁਰਜੀਤ ਕੌਰ ਨੂੰ ਆਪਣੀਆਂ ਧੀਆਂ ਤੇ ਵਿਆਹ ਦੀ ਚਿੰਤਾ ਸਤਾਉਣ ਲੱਗੀ। ਉਹ ਛੇਤੀ-ਛੇਤੀ ਦੋਨਾਂ ਦਾ ਵਿਆਹ ਕਰਵਾ ਦੇਣਾ ਚਾਹੁੰਦੀ ਸੀ। ਕੁਝ ਟਾਈਮ ਬਾਅਦ ਸੋਨੀ ਦੇ ਪੇਕਿਆਂ ਵਿੱਚੋਂ ਖਬਰ ਆਈ ਕਿ ਉਹਦੀ ਮਾਂ ਅਮਰਜੀਤ ਨਹੀਂ ਰਹੀ ਤੇ ਉਸਦੇ ਭਰਾ ਰਣਜੀਤ ਦਾ ਐਕਸੀਡੈਂਟ ਵਿੱਚ ਇੱਕ ਲੱਤ ਵੱਢ ਗਈ ਹੈ। ਉਸ ਦੀ ਵਜ੍ਹਾ ਨਾਲ ਉਸ ਨੂੰ ਆਪਣੀ ਨੌਕਰੀ ਤੋਂ ਹੱਥ ਧੋਣਾ ਪਿਆ ਹੈ। ਉਸ ਦੀ ਖਬਰ ਨੇ ਸੋਨੀ ਨੂੰ ਅੰਦਰ ਤੱਕ ਹਿਲਾ ਕੇ ਰੱਖ ਦਿੱਤਾ। ਉਸਨੇ ਧੀ ਹੋਣ ਦਾ ਫਰਜ਼ ਨਿਭਾਇਆ ਤੇ ਆਪਣੇ ਭਰਾ ਦੇ ਮੋਢੇ ਨਾਲ ਮੋਢਾ ਮਿਲਾ ਕੇ ਆਪਣੀ ਮਾਂ ਦੇ ਅੰਤਿਮ ਕਿਰਿਆ ਕੀਤੀ। ਜਦੋਂ ਸੋਨੀ ਉੱਥੇ ਜਾ ਰਹੀ ਸੀ ਤਾਂ ਆਪਣੇ ਭਰਾ ਤੇ ਭਾਬੀ ਨੂੰ ਬੋਲੀ, ਵੀਰੇ ਭਾਬੀ, ਤੁਸੀਂ ਤਾਂ ਮੈਨੂੰ ਬੋਝ ਸਮਝਿਆ, ਪਰ ਮੈਂ ਤੁਹਾਡੇ ਬੱਚਿਆਂ ਨੂੰ ਬੋਝ ਨਹੀਂ ਸਮਝਦੀ। ਤੁਹਾਡੀ ਧੀ ਦੀ ਪੜ੍ਹਾਈ ਲਿਖਾਈ ਦਾ ਸਾਰਾ ਖਰਚਾ ਹੁਣ ਮੈਂ ਚੁੱਕਾਂਗੀ। ਉਹਨਾਂ ਨੂੰ ਚੰਗੇ ਤੋਂ ਚੰਗੇ ਕਾਲਜ ਵਿੱਚ ਪੜ੍ਹਾਉਂਗੀ ਤਾਂ ਕਿ ਉਹ ਆਪਣੇ ਪੈਰਾਂ ਉੱਤੇ ਖੜੀ ਹੋ ਸਕੇ। ਇਹ ਸੁਣਦੇ ਹੀ ਹਰਪ੍ਰੀਤ ਸ਼ਰਮ ਨਾਲ ਜ਼ਮੀਨ ਦੇ ਵਿੱਚ ਹੀ ਡਿੱਗੀ ਜਾ ਰਹੀ ਸੀ। ਉਹ ਸੋਨੀ ਦੇ ਪੈਰ ਫੜ ਕੇ ਬੋਲੀ, ਸੋਨੀ, ਮੈਨੂੰ ਮਾਫ ਕਰ ਦੇ, ਮੈਂ ਤੈਨੂੰ ਹਮੇਸ਼ਾ ਬੋਝ ਸਮਝਿਆ, ਵਿਆਹ ਵੀ ਜ਼ਬਰਦਸਤੀ ਕਰਵਾਇਆ ਤੇ ਅੱਜ ਤੂੰ ਮੇਰੀ ਧੀ ਦੇ ਲਈ ਇੰਨਾ ਸੋਚ ਰਹੀ ਹੈ। ਸੋਨੀ ਬੋਲੀ, ਭਾਬੀ, ਜੋ ਹੋਇਆ ਉਹਨੂੰ ਭੁੱਲ ਜਾਓ, ਹੁਣ ਤਾਂ ਮਾਂ ਵੀ ਨਹੀਂ ਰਹੀ ਤਾਂ ਇਸ ਘਰ ਦੇ ਵਿੱਚ ਮੇਰਾ ਆਉਣਾ ਜਾਣਾ ਤਾਂ ਓਨਾ ਹੀ ਨਹੀਂ ਰਹੇਗਾ। ਬਸ ਤੁਸੀਂ ਵੀ ਆਪਣੀ ਧੀ ਦੇ ਲਈ ਭਵਿੱਖ ਦੇ ਬਾਰੇ ਵਿੱਚ ਸੋਚੋ ਤੇ ਮੇਰੇ ਤੋਂ ਜਿੰਨਾ ਹੋਵੇਗਾ ਮੈਂ ਮਦਦ ਕਰੂੰਗੀ। ਇੰਨਾ ਕਹਿ ਕੇ ਸੋਨੀ ਵਾਪਸ ਆਪਣੇ ਸਹੁਰੇ ਆ ਗਈ। ਸਮਾਂ ਲੰਘਦਾ ਗਿਆ। ਇੱਕ ਦਿਨ ਸੁਰਜੀਤ ਕੌਰ ਬੋਲੀ, ਮਨਿੰਦਰ ਹੁਣ ਆਪਣੀਆਂ ਭੈਣਾਂ ਦੇ ਵਿਆਹ ਦੇ ਲਈ ਮੁੰਡਾ ਲੱਭਣਾ ਸ਼ੁਰੂ ਕਰ ਕਰਤਾ ਸੀ। ਸੋਨੀ ਬੋਲੀ, ਨਹੀਂ ਮੰਮੀ ਜੀ, ਪਹਿਲਾਂ ਦੋਨੇ ਆਪਣੇ ਪੈਰਾਂ ਉੱਤੇ ਖੜੀਆਂ ਹੋ ਜਾਣ, ਫਿਰ ਉਹਨਾਂ ਦਾ ਵਿਆਹ ਬਾਰੇ ਸੋਚਾਂਗੇ। ਸੁਰਜੀਤ ਕੌਰ ਇਹ ਗੱਲ ਮੰਨ ਨਹੀਂ ਰਹੀ ਸੀ ਤਾਂ ਸੋਨੀ ਬੋਲੀ, ਮੰਮੀ ਜੀ, ਮੇਰੀਆਂ ਨਨਾਣਾਂ ਮੇਰੇ ਲਈ ਬੋਝ ਨਹੀਂ ਜੋ ਮੈਂ ਉਹਨਾਂ ਦਾ ਵਿਆਹ ਕਰਕੇ ਪੱਲਾ ਝਾੜ ਲਵਾਂ। ਇਹਨਾਂ ਨੂੰ ਆਪਣੀ ਛੋਟੀਆਂ ਭੈਣਾਂ ਦੀ ਤਰ੍ਹਾਂ ਸਮਝਿਆ ਹੈ ਮੈਂ। ਇਸ ਦੇ ਲਈ ਮੇਰੀ ਜ਼ਿੰਮੇਵਾਰੀ ਹੈ ਕਿ ਜਦੋਂ ਤੱਕ ਇਹ ਦੋਨੇ ਆਪਣੇ ਆਪਣੇ ਪੈਰਾਂ ਦੇ ਉੱਤੇ ਖੜੀਆਂ ਨਾ ਹੋ ਜਾਣ, ਉਦੋਂ ਤੱਕ ਮੈਂ ਇਹਨਾਂ ਦਾ ਵਿਆਹ ਨਹੀਂ ਕਰਾਂਗੀ। ਇਹਨਾਂ ਦੀ ਜ਼ਿੰਮੇਵਾਰੀ ਮੈਂ ਚੁੱਕਾਂਗੀ ਤਾਂ ਕਿ ਇਹ ਅੱਗੇ ਚੱਲ ਕੇ ਵਧੀਆ ਜ਼ਿੰਦਗੀ ਜੀ ਸਕਣ। ਸੁਰਜੀਤ ਕੌਰ ਬੋਲੀ, ਹੁਣ ਵੀ ਤਾਂ ਆਪਣੇ ਸਹੁਰੇ ਜਾ ਕੇ ਸਭ ਕੁਝ ਕਰ ਸਕਦੀਆਂ ਨੇ, ਜਿਵੇਂ ਤੂੰ ਕੀਤਾ। ਸੋਨੀ ਬੋਲੀ, ਨਹੀਂ ਮੰਮੀ, ਇੱਥੇ ਤੁਸੀਂ ਮੈਨੂੰ ਮਾਂ ਦੇ ਰੂਪ ਵਿੱਚ ਮਿਲੇ ਹੋ, ਤੁਸੀਂ ਮੇਰੀ ਗੱਲ ਸਮਝੀ ਹੈ, ਪਰ ਜ਼ਰੂਰੀ ਨਹੀਂ ਹੈ ਕਿ ਇਹਨਾਂ ਨੂੰ ਵੀ ਸਹੁਰਿਆਂ ਵਿੱਚ ਤੁਹਾਡੇ ਵਰਗੀ ਸੱਸ ਮਿਲੇ, ਤਾਂ ਆਪਾਂ ਕਿਉਂ ਦੂਜਿਆਂ ਦੇ ਸਹਾਰੇ ਆਪਣੇ ਸੁਪਨੇ ਪੂਰੇ ਕਰੀਏ।
ਇਹਨਾਂ ਨੂੰ ਇੰਨਾ ਮਜ਼ਬੂਤ ਕਰਕੇ ਇਹਨਾਂ ਦੇ ਘਰੇ ਭੇਜਾਂਗੇ ਤਾਂ ਕਿ ਮੁਸੀਬਤ ਆਵੇ ਤਾਂ ਇਹ ਪੂਰੀ ਤਰ੍ਹਾਂ ਤਿਆਰ ਰਹਿਣ ਤੇ ਇਹਦਾ ਸਾਹਮਣਾ ਕਰ ਸਕਣ। ਜੋ ਦੁੱਖ ਦੇ ਤਾਅਨੇ ਮੈਂ ਸਹੇ ਨੇ, ਮੈਂ ਇਹਨਾਂ ਨੂੰ ਕਦੇ ਸਹਿਣ ਨਹੀਂ ਕਰਨ ਦੇਵਾਂਗੀ। ਇੰਨਾ ਕਹਿੰਦੇ ਸੋਨੀ ਦੀਆਂ ਅੱਖਾਂ ਭਰ ਆਈਆਂ। ਮਨਿੰਦਰ ਨੇ ਸੋਨੀ ਦੇ ਮੋਢੇ ਉੱਤੇ ਹੱਥ ਰੱਖ ਕੇ ਬੋਲਿਆ, ਸੋਨੀ, ਮੈਂ ਜਾਣਦਾ ਹਾਂ ਤੂੰ ਭਾਬੀ ਨਹੀਂ ਬਲਕਿ ਉਹਨਾਂ ਦੀ ਵੱਡੀ ਭੈਣ ਬਣ ਕੇ ਸੋਚ ਰਹੀ ਹਾਂ। ਮੈਨੂੰ ਤੇਰੇ ਉੱਤੇ ਗਰਵ ਹੈ। ਬਹੁਤ ਚੰਗਾ ਹੋਇਆ ਜੋ ਤੂੰ ਮੇਰੀ ਜ਼ਿੰਦਗੀ ਦੇ ਵਿੱਚ ਆਈ। ਤੂੰ ਨਾ ਆਉਂਦੀ ਤਾਂ ਮੇਰੇ ਘਰ ਦੇ ਹਾਲਾਤ ਕੀ ਤੋਂ ਕੀ ਹੋ ਜਾਂਦੀ। ਅਜਿਹੀ ਜ਼ਿੰਦਗੀ ਦੀ ਤਾਂ ਮੈਂ ਕਦੇ ਕਲਪਨਾ ਵੀ ਨਹੀਂ ਕਰ ਸਕਦਾ ਸੀ ਤੇ ਤੇਰੇ ਸੁਪਨੇ ਦੇਖਣਾ ਤੂੰ ਸਾਨੂੰ ਸਿਖਾਇਆ। ਸੁਰਜੀਤ ਕੌਰ ਅੱਗੇ ਵੱਧ ਕੇ ਬੋਲੀ, ਪੁੱਤ, ਮੈਂ ਤਾਂ ਭੁੱਲ ਗਈ ਸੀ ਕਿ ਤੂੰ ਆਪਣੀ ਜ਼ਿੰਦਗੀ ਵਿੱਚ ਕਿੰਨਾ ਸੰਘਰਸ਼ ਕੀਤਾ ਹੈ। ਚਲੋ ਠੀਕ ਹੈ, ਹੁਣ ਜਿਵੇਂ ਤੂੰ ਤੇ ਮਨਿੰਦਰ ਚਾਹੋ ਉਸੇ ਤਰ੍ਹਾਂ ਹੀ ਹੋਵੇਗਾ। ਜਦੋਂ ਜਦੋਂ ਤੂੰ ਆਪਣੀ ਨਨਾਣ ਨੂੰ ਆਪਣੀਆਂ ਭੈਣਾਂ ਮੰਨ ਹੀ ਲਿਆ ਹੈ ਤਾਂ ਤੂੰ ਇਹਨਾਂ ਦਾ ਹੀ ਭਲਾ ਹੀ ਸੋਚੇਂਗੀ। ਸਮਾਂ ਬੀਤਿਆ। ਸੋਨੀ ਨੇ ਮਨਦੀਪ ਤੇ ਸੰਦੀਪ ਦੇ ਨਾਲ ਆਪਣੇ ਭਰਾ ਦੀ ਧੀ ਦੀ ਜ਼ਿੰਦਗੀ ਵੀ ਸਵਾਰੀ। ਅੱਜ ਉਸਨੇ ਇੱਕ ਚੰਗੀ ਭਾਬੀ ਤੇ ਨੂੰਹ ਹੋਣ ਦੇ ਨਾਲ-ਨਾਲ ਇੱਕ ਜ਼ਿੰਮੇਵਾਰੀ ਪਤਨੀ ਹੋਣ ਦਾ ਵੀ ਫਰਜ਼ ਨਿਭਾਇਆ ਤੇ ਸਮਾਜ ਨੂੰ ਇੱਕ ਨਵਾਂ ਸੰਦੇਸ਼ ਦਿੱਤਾ ਕਿ ਮਾਂ ਤੇ ਭੈਣ ਕਿਸੇ ਦੇ ਉੱਤੇ ਬੋਝ ਨਹੀਂ ਹੁੰਦੀਆਂ। ਉਧਰ ਰਣਜੀਤ ਦਾ ਠੀਕ ਦਾ ਇਲਾਜ ਨਾ ਹੋਣ ਕਰਕੇ ਉਸਦਾ ਪੈਰ ਕੱਟਣਾ ਪੈ ਗਿਆ। ਹੁਣ ਤਾਂ ਰਣਜੀਤ ਤੁਰਨ ਫਿਰਨ ਵਿੱਚ ਵੀ ਅਸਮਰਥ ਹੋ ਗਿਆ ਸੀ। ਕੰਮ ਤਾਂ ਉਹ ਕਰ ਵੀ ਨਹੀਂ ਸਕਦਾ ਸੀ ਤਾਂ ਆਪਣੇ ਪਰਿਵਾਰ ਵਾਲਿਆਂ ਨੂੰ ਕੀ ਖਵਾਉਣਾ ਖਵਾਊਗਾ। ਰਣਜੀਤ ਹੁਣ ਸੋਚ-ਸੋਚ ਕੇ ਪਰੇਸ਼ਾਨ ਹੁੰਦਾ ਕਿ ਉਹ ਅਜਿਹਾ ਕੀ ਕਰੇ ਕਿ ਉਸਦੇ ਪਰਿਵਾਰ ਦਾ ਪਾਲਣ ਪੋਸ਼ਣ ਹੋ ਸਕੇ। ਹਰਪ੍ਰੀਤ ਨੂੰ ਆਪਣੇ ਦੁਆਰਾ ਕੀਤੇ ਗਏ ਇੱਕ-ਇੱਕ ਦੁਰਵਿਵਹਾਰ ਤੇ ਇੱਕ-ਇੱਕ ਕੌੜੇ ਸ਼ਬਦ ਯਾਦ ਆ ਰਹੇ ਸੀ ਜੋ ਉਸਨੇ ਆਪਣੀ ਸੱਸ ਤੇ ਨਨਾਣ ਦੇ ਲਈ ਦੇ ਲਈ ਬੋਲੇ ਸੀ। ਉਹ ਦਿਨ ਰਾਤ ਪਛਤਾਵਾ ਕਰਦੀ ਕਿ ਕਾਸ਼ ਉਹ ਉਹਨਾਂ ਦਿਨਾਂ ਵਿੱਚੋਂ ਆਪਣੀ ਸੱਸ ਤੇ ਨਨਾਣ ਦੇ ਨਾਲ ਚੰਗਾ ਵਰਤਾਵ ਕਰ ਲੈਂਦੀ, ਜਦੋਂ ਉਸ ਦੇ ਕੋਲ ਪੈਸੇ ਵੀ ਸੀ, ਸੁੱਖ ਸੁਵਿਧਾ ਵੀ ਸੀ, ਤਾਂ ਉਸਨੇ ਆਪਣੀ ਸੱਸ ਤੇ ਨਨਾਣ ਨੂੰ ਬੋਝ ਸਮਝਿਆ। ਹੁਣ ਉਹ ਖੁਦ ਹੀ ਬੋਝ ਬਣ ਗਈ ਸੀ, ਕਿਉਂਕਿ ਉਹ ਇੰਨੀ ਪੜ੍ਹੀ ਲਿਖੀ ਵੀ ਨਹੀਂ ਸੀ ਕਿ ਉਸ ਨੂੰ ਕਿਤੇ ਨੌਕਰੀ ਮਿਲ ਸਕੇ ਤੇ ਉਹ ਕਿਸੇ ਦੇ ਘਰ ਨੌਕਰਾਣੀ ਵਾਲੇ ਕੰਮ ਵੀ ਨਹੀਂ ਕਰ ਸਕਦੀ ਸੀ, ਕਿਉਂਕਿ ਇੱਜ਼ਤ ਦਾ ਸਵਾਲ ਸੀ। ਕੁੱਲ ਮਿਲਾ ਕੇ ਉਸਦੇ ਜੀਵਨ ਵਿੱਚ ਇੱਕ ਪਾਸੇ ਖਾਈ ਤੇ ਦੂਜੇ ਪਾਸੇ ਖੂਹ ਸੀ। ਅਜਿਹੇ ਹਾਲਾਤ ਤੇ ਸੀ ਕਿ ਇੱਕ ਸਮਾਂ ਤਾਂ ਅਜਿਹਾ ਆਇਆ ਕਿ ਹਰਪ੍ਰੀਤ ਦੇ ਘਰ ਵਿੱਚ ਇੱਕ ਟਾਈਮ ਦਾ ਖਾਣਾ ਵੀ ਨਹੀਂ ਬਣਦਾ ਸੀ। ਉਸ ਨੂੰ ਮਜਬੂਰਨ ਸੋਨੀ ਦੇ ਸਾਹਮਣੇ ਹੱਥ ਫੈਲਾਉਣੇ ਪਏ। ਰੋਂਦੀ ਗਿੜਗਿੜਾਉਂਦੀ ਹੋਈ ਸੋਨੀ ਦੇ ਕੋਲ ਗਈ ਤੇ ਆਪਣੇ ਹਾਲਾਤ ਦੇ ਬਾਰੇ ਦੱਸਿਆ। ਸੋਨੀ ਤਾਂ ਉਸ ਨੂੰ ਇੱਕ ਰੁਪਈਆ ਵੀ ਦੇਣਾ ਨਹੀਂ ਚਾਹੁੰਦੀ ਸੀ, ਪਰ ਜਿਸ ਮਨਿੰਦਰ ਨੂੰ ਹਰਪ੍ਰੀਤ ਨੇ ਅਨਪੜ੍ਹ, ਗਵਾਰ ਤੇ ਗਰੀਬੀ ਭਿਖਾਰੀ ਕਹਿ ਕੇ ਉਸਦੇ ਨਾਲ ਸੋਨੀ ਦਾ ਵਿਆਹ ਕਰਵਾਇਆ ਸੀ, ਉਸ ਮਨਿੰਦਰ ਨੇ ਤਰਸ ਦਿਖਾਉਂਦੇ ਹੋਏ ਕਿਹਾ, ਸੋਨੀ, ਤੂੰ ਤਾਂ ਕਿੰਨੀ ਭਿਖਾਰੀ ਦੀ ਮਦਦ ਕਰਦੀ ਆਂ। ਇਹ ਲੋਕ ਤਾਂ ਫਿਰ ਵੀ ਤੇਰੇ ਆਪਣੇ ਨੇ, ਦੇ ਦੇ ਦੋ ਚਾਰ ਲੱਖ ਰੁਪਏ ਇਹਨਾਂ ਨੂੰ ਵੀ। ਹਰਪ੍ਰੀਤ ਆਪਣਾ ਸਿਰ ਨੀਵਾਂ ਕਰਕੇ ਸ਼ਰਮ ਨਾਲ ਪਾਣੀ-ਪਾਣੀ ਹੋ ਰਹੀ ਸੀ। ਸੋਨੀ ਆਪਣੇ ਘਰ ਦੇ ਅੰਦਰ ਗਈ ਤੇ ਪੰਜ ਪੰਜ ਸੌ ਦੇ ਨੋਟਾਂ ਦੀ ਗੁੱਟੀ ਲਿਆ ਨਾਲ ਭਰਿਆ ਇੱਕ ਬੈਗ ਲਿਆ ਕੇ ਆਪਣੀ ਭਾਬੀ ਦੇ ਮੂੰਹ ਉੱਤੇ ਮਾਰਿਆ ਤੇ ਕਿਹਾ, ਲੈ ਭਾਬੀ, ਇਹਨਾਂ ਪੈਸਿਆਂ ਦੇ ਘਮੰਡ ਵਿੱਚ ਤੁਸੀਂ ਮੈਨੂੰ ਬੋਝ ਕਿਹਾ ਸੀ ਨਾ ਨਾ ਚੱਲ ਅੱਜ ਉਸ ਬੋਝ ਦਾ ਕਰਜ਼ਾ ਲਾਹ ਹੀ ਦਿੰਦੀ ਹਾਂ। ਲੈ ਜਾਓ ਤੇ ਵੀਰੇ ਦਾ ਇਲਾਜ ਕਰਾ ਲਓ ਤੇ ਅੱਜ ਤੋਂ ਬਾਅਦ ਇਹ ਕਦੇ ਨਾ ਕਹੋ ਕਿ ਕੋਈ ਵੀ ਧੀ ਜਾਂ ਮਾਂ ਕਿਸੇ ਦੇ ਉੱਤੇ ਬੋਝ ਹੁੰਦੀ ਹੈ। ਹਰਪ੍ਰੀਤ ਨੇ ਚੁੱਪਚਾਪ ਪੈਸਿਆਂ ਦਾ ਬੈਗ ਚੁੱਕਿਆ ਤੇ ਉੱਥੋਂ ਚਲੀ ਗਈ। ਉਹਨਾਂ ਨੂੰ ਅੱਜ ਆਪਣੇ ਕੀਤੇ ਦੇ ਉੱਤੇ ਬਹੁਤ ਪਛਤਾਵਾ ਹੋ ਰਿਹਾ ਸੀ ਕਿ ਕਾਸ਼ ਉਸਨੇ ਆਪਣੀ ਨਨਾਣ ਦੀ ਪੜ੍ਹਾਈ ਦੀ ਕਦਰ ਕੀਤੀ ਹੁੰਦੀ, ਕਾਸ਼ ਦੇਵੀ ਵਰਗੀ ਆਪਣੀ ਸੱਸ ਦੀ ਸੇਵਾ ਕੀਤੀ ਹੁੰਦੀ ਤਾਂ ਉਸਨੂੰ ਅੱਜ ਇਹ ਦਿਨ ਨਾ ਦੇਖਣਾ ਪੈਂਦਾ। ਪਰ ਹੁਣ ਪਛਤਾਵੇ ਨਾਲ ਕੀ ਹੁੰਦਾ, ਜਦੋਂ ਚਿੜੀਆ ਖੇਤ ਹੀ ਚੁੱਗ ਗਈ। ਦੋਸਤੋ, ਇਹ ਸੀ ਅੱਜ ਦੀ ਕਹਾਣੀ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਹੈ ਤਾਂ ਲਾਈਕ ਤੇ ਸ਼ੇਅਰ ਕਮੈਂਟ ਜ਼ਰੂਰ ਕਰਨਾ ਜੀ, ਤੇ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ।